ਪਹਿਲਾਂ ਮੈਂ ਇਹੀ ਘਰੇ ਹੀ ਕਰਦੀ ਸੀ ਬੁਟੀਕ ਦਾ। Khalsa ਏਡ ਵਾਲਿਆਂ ਦਾ ਵੀ ਪਤਾ ਲੱਗਾ ਸੀ ਵੀ ਇੱਦਾਂ ਉਹ Help ਕਰਦੇ ਆ, ਤੇ ਫਿਰ ਉਹਨਾਂ ਨਾਲ ਅਸੀਂ ਸੰਪਰਕ ਕੀਤਾ ਤੇ ਉਹਨਾਂ ਨੇ ਫਿਰ ਸਾਨੂੰ ਵੀ Help ਕੀਤੀ ਵੀ ਮਸ਼ੀਨਾਂ ਲਿਆਣ ਕੇ ਦਿੱਤੀਆਂ ਤਿੰਨ, ਫਿਰ ਕਢਾਈ ਵਾਲੀ, ਇੰਟਰਲੋਕ ਵਾਲੀ ਤੇ ਆਹ ਵਾਲੀ। ਹਾਂਜੀ, ਤੇ ਨਾਲ ਸਮਾਨ ਵੀ ਜਿਸ ਤਰ੍ਹਾਂ ਲੈਸਾਂ ਵਗੈਰਾ, ਰੀਲਾਂ। ਵੀ ਅੱਗੇ ਨਾਲੋਂ ਵੀ ਵਧੀਆ ਚੱਲਣ ਡੈ ਪਈ ਆ, ਬਹੁਤ ਸੋਹਣੀ ਚੱਲਦੀ ਆ। ਪਹਿਲਾਂ ਨਾਲੋਂ ਹੁਣ ਫਰਕ ਆ, ਵੀ ਅੱਗੇ ਨਾਲੋਂ ਵੀ ਵਧੀਆ ਚੱਲਣ ਡਿਆ। ਕਾਫੀ ਵੀ ਹੋ ਜਾਂਦਾ, ਵਧੀਆ ਗੁਜ਼ਾਰਾ ਹੋ ਜਾਂਦਾ। ਮੈਂ ਧੰਨਵਾਦ ਕਰਦੀ ਹਾਂ ਵੀ ਇਹਨਾਂ Khalsa ਏਡ ਵਾਲਿਆਂ ਦਾ ਵੀ ਜਿਨ੍ਹਾਂ ਨੇ ਸਾਡੀ Help ਕੀਤੀ ਆ ਤੇ ਵੀ ਵਧੀਆ ਵੀ ਮੈਨੂੰ ਵੀ ਸ਼ੌਪ ਖੋਲ੍ਹ ਕੇ ਦਿੱਤੀ ਆ ਤੇ ਕੰਮ ਵਧੀਆ ਚੱਲਦਾ ਵਾ। ਇਹ ਆ ਵੀ ਹੁਣ ਕੰਮ 'ਚ ਵੀ ਲਾਗੇ ਸਾਰਿਆਂ ਨੂੰ ਪਤਾ ਲੱਗਦਾ ਵਾ ਵੀ ਬਾਹਰੋਂ ਵੀ ਇੱਕ ਦੋ ਤਰ੍ਹਾਂ ਆਏ ਆ, ਅਸੀਂ ਵੀ ਸੂਟ ਸਟਿਚ ਕਰਨੇ ਆਏ ਆ, ਆਏ ਵੀ ਉਹ ਮੈਂ ਭੇਜੇ ਆ। ਹਾਂਜੀ, ਮੈਨੂੰ ਖੁਸ਼ੀ ਹੁੰਦੀ ਆ ਵੀ ਹੁਣ ਆਪ ਕਰਦੇ ਆ ਤੇ ਵਧੀਆ ਹੁੰਦਾ।